ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ।
ਜੀ ਹਾਂ ਦੋਸਤੋ, ਅੱਜ ਕੱਲ੍ਹ ਸਾਡੇ ਕੋਲ ਪਹਿਲਾਂ ਅੱਗੇ ਜੀ ਨਿਊ ਹਿੰਦ ਵਾਲਿਆਂ ਦੀ ਹਾਰਵੈਸਟ Combine ਹੈ ਜੀ ਤੇ ਟਾਇਰ 85 ਪੈਸੇ ਹੈਗੇ ਆ ਜੀ, ਡਿਸਪੋਜ਼ਲ ਤੇ ਏਰੀਆ ਹੈਗਾ ਜੀ ਸੰਦੋਹਾ ਨੀਅਰ ਮੌੜ ਮੰਡੀ ਬਠਿੰਡਾ ਏਰੀਆ ਜੀ। ਰੇਟ ਹੈਗਾ 9,90,000 ਰੁਪਈਆ। ਫੋਨ ਨੰਬਰ ਨੋਟ ਕਰ ਸਕਦੇ ਹੋ ਜੀ। ਬਹੁਤ ਜ਼ਿਆਦਾ ਵਧੀਆ Combine ਆ ਜੀ, ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ। ਅੱਗੇ ਸਾਡੇ ਕੋਲ ਆ ਜਾਂਦਾ ਜੀ Eicher485 ਟਰੈਕਟਰ ਆ ਜੀ। ਟਾਇਰ ਹੈਗੇ 70%, ਪੰਜਾਬ ਨੰਬਰ ਆ ਜੀ, ਏਰੀਆ ਹੈਗਾ ਜੀ ਮੋਗਾ। ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ 6283872137। ਚੰਗੀ ਕੰਡੀਸ਼ਨ ਵਿੱਚ ਟਰੈਕਟਰ ਹੈ ਜੀ, ਬਹੁਤ ਵਧੀਆ ਟਰੈਕਟਰ ਹੈ ਜੀ। ਜੇਕਰ ਤੁਸੀਂ ਵੀ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਚਾਹੁੰਦੇ ਹੋ ਤਾਂ ਸਾਨੂੰ ਫੋਟੋਆਂ ਪਾਓ ਜੀ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ। ਤੇ ਅੱਗੇ ਸਾਡੇ ਕੋਲੇ ਆ ਜਾਂਦਾ ਜੀ HMT 911 tractor ਹੈ ਜੀ, ਮਾਡਲ 1986 ਆ, ਟਾਇਰ ਹੈਗੇ ਜੀ 45 ਪੈਸੇ ਤੇ ਰੇਟ ਹੈਗਾ ਜੀ 1,25,000 ਰੁਪਈਆ। ਏਰੀਆ ਹੈਗਾ ਜੀ ਬਰਨਾਲਾ। ਕਾਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ 8146506719। ਬਹੁਤ ਜ਼ਿਆਦਾ ਵਧੀਆ ਕੰਡੀਸ਼ਨ ਟਰੈਕਟਰ ਹੈ ਜੀ। ਤੇ ਅੱਗੇ ਸਾਡੇ ਕੋਲ ਆ ਜਾਂਦੇ ਜੀ ਹਾਰਵੈਸਟ Combine ਤੇ ਮੋਬਾਈਲ ਮਾਡਲ ਹੈਗਾ ਜੀ 2017, ਪੰਜਾਬ ਵਿੱਚ ਮਾਨਸਾ ਏਰੀਆ ਜੀ। ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਜੀ 9877825197। ਤੇ ਰੇਟ ਤੁਸੀਂ ਦੇਖ ਸਕਦੇ ਹੋ ਜੀ 12.5 ਲੱਖ ਰੁਪਈਆ ਰੇਟ ਆ। ਸਾਰਾ ਕੰਮ ਹੋਇਆ ਹੋਇਆ ਜੀ, ਰਿਪੇਅਰ ਵਗੈਰਾ, ਬਸ ਉਹਨਾਂ ਨੇ ਹੁਣ ਹਾਰਵੈਸਟ 'ਤੇ ਲਾਉਣੀ ਸੀ Combine ਤੇ ਬਸ ਉਹਨਾਂ ਨੇ ਹੁਣ ਸੇਲ ਕਰਨੀ ਆ ਜੀ। ਚੰਗੀ ਕੰਡੀਸ਼ਨ ਵਿੱਚ ਹੈਗੀ ਆ ਜੀ Combine. ਤੇ ਜੇਕਰ ਤੁਸੀਂ ਕੋਈ ਖੇਤੀ ਦਾ ਸੰਦ ਵੇਚਣਾ ਚਾਹੁੰਦੇ ਹੋ ਜਾਂ ਕੋਈ ਵੀ ਕਾਰ ਗੱਡੀ ਵਗੈਰਾ ਵੇਚਣਾ ਚਾਹੁੰਦੇ ਹੋ ਤਾਂ 8289005622 ਨੰਬਰ ਯਾਦ ਰੱਖੋ ਜੀ। ਤੇ ਅੱਗੇ ਸਾਡੇ ਕੋਲੇ ਆ ਜਾਂਦੀ ਹੈ ਜੀ ਨਿਊ ਹਾਲੈਂਡ ਟਰੈਕਟਰ ਹੈ ਜੀ, 9010 90 HP tractor ਹੈ ਜੀ, 4x4, 2017 model ਹੈ ਜੀ, ਟੋਟਲ 1200 ਘੰਟਾ ਚੱਲਿਆ ਜੀ, 98% ਟਾਇਰ ਹੈ ਜੀ, 25 ton cultivator, fully hydraulic and rotavator 12 ਫੁੱਟਾ ਜੀ ਹੈਗਾ। ਦੋ ਅੱਗੇ ਤੁਹਾਨੂੰ ਫੋਟੋਆਂ ਸ਼ੋਅ ਹੋਣਗੀਆਂ ਜੀ। ਡਬਲ ਰੋਟਾਵੇਟਰ ਨਿਊ 2018 ਮਾਡਲ ਆ ਜੀ ਤੇ ਰੇਟ ਹੈਗਾ ਜੀ ਸਾਰਿਆਂ ਦਾ 17,25,000 ਰੁਪਈਆ। ਅੱਗੇ ਤੁਸੀਂ ਹਲ ਵੀ ਦੇਖ ਸਕਦੇ ਹੋ ਜੀ, ਅਜੀਬ ਤਰ੍ਹਾਂ ਦੇ, ਮਤਲਬ ਵੀ ਤੁਸੀਂ ਕਦੇ ਦੇਖੇ ਨਹੀਂ ਹੋਣੇ ਉਹ ਵਾਲੇ ਹਲ ਆ ਜੀ। ਤੇ ਅੱਗੇ ਸਾਡੇ ਕੋਲ ਆ ਜਾਂਦਾ ਜੀ ਇੰਡੋ ਫਾਰਮ, ਜਮਾ ਨਵਾਂ ਇੰਡੋ ਫਾਰਮ ਆ ਜੀ, 20 30 DI, rate ਹੈਗਾ ਜੀ 4,60,000 ਰੁਪਈਆ, ਪਾਵਰ ਹੈਗੀ 34 ਤੇ ਮਾਡਲ ਹੈਗਾ ਜੀ 2019, ਮਤਲਬ ਕਿ ਬ੍ਰੈਂਡ ਨਿਊ ਹੈ ਜੀ, ਸ਼ੋਰੂਮ ਸਟਾਕ ਆ। ਐਵਰੇਜ ਹੈਗਾ ਜੀ 2 2 ਜੀ, 5.3 ਲੀਟਰ ਨਾਲ 2 ਪਤਾ ਨਹੀਂ ਕੀ ਕਰਦਾ ਜੀ ਪਰ hectare. Best fuel efficient tractor ਆ ਜੀ। ਏਰੀਆ ਹੈਗਾ ਲੁਧਿਆਣਾ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਜੇ ਕੋਈ ਕਮੀ ਰਹਿ ਜਾਂਦੀ ਹੈ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ ਕਮੈਂਟਾਂ ਵਿੱਚ। ਧੰਨਵਾਦ।